Hello guys, welcome to our YouTube channel. So guys, ਅੱਜ ਆਪਾਂ ਆਏ ਸੀ ਭੂਆ ਕੇ ਪਿੰਡ, ਇਹਨਾਂ ਦੇ ਪੈਣਾ ਅੱਜ ਲੈਂਟਰ। ਸੋ ਤੁਹਾਨੂੰ ਦਿਖਾਉਣੇ ਆ ਕਿ ਕੀ ਕੀ ਸਿਸਟਮ ਚੱਲ ਰਿਹਾ। ਤੇ ਇੱਧਰ ਜਤਿੰਦਰ ਪਾਈਪਾਂ ਪਾ ਰਹੇ ਆ। ਇਹ ਪਾਈਪਾਂ ਕਾਹਦੇ ਵਾਸਤੇ ਪਾਉਣੇ ਹੁੰਦੇ ਆਪਾਂ?
ਪਾਈਪਾਂ ਤਾਰ ਵਾਸਤੇ।
ਇੱਧਰ ਭੂੰਡ ਆਸ਼ਕ ਵੀ ਫਿਰਦੇ ਆ।
ਉਹ ਗੱਜ ਵੱਜ ਕੇ ਬੋਲ ਸਿੰਘ। ਸਿੰਘ ਪਾਈਪਾਂ ਲਾਈ ਜਾਂਦਾ ਸਿੰਘ।
ਆਪਾਂ ਚੱਲੇ ਆ ਨੀਚੇ, ਤੁਹਾਨੂੰ ਨੀਚੇ ਦਾ
ਹੈਲੋ ਗਾਇਸ, ਕੈਸੇ ਹੋ?
ਸੋ ਗਾਇਸ, ਹੁਣ ਆਪਾਂ ਜਾਂਦੇ ਆ ਥੱਲੇ। ਇੱਥੇ ਸਾਰੇ ਜਾਲ ਬੰਨ੍ਹਿਆ ਹੋਇਆ, ਬੜਾ ਔਖਾ ਲੱਗ ਰਿਹਾ ਇੱਧਰ ਜਾਣਾ। ਹੁਣ ਆਪਾਂ ਇੱਥੋਂ ਦੀ ਜਾਵਾਂਗੇ ਗੱਟੇ ਤੇ ਪੈਰ ਰੱਖ ਕੇ। ਸੋਲ ਇੱਧਰ ਲੈਂਟਰ ਪੈਣਾ ਸਟਾਰਟ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਆਇਆ ਥੋੜਾ ਜਿਹਾ, ਆਪਾਂ ਤੁਹਾਨੂੰ ਗਾਂਹ ਜਾ ਕੇ ਦਿਖਾਉਂਦੇ ਹਾਂ। ਇੱਧਰ ਹਲਵਾਈ ਦਾ ਵੀ ਕੰਮ ਚੱਲ ਰਿਹਾ, ਇੱਧਰ ਸਭ ਕੁਝ ਬਣੀ ਜਾ ਰਿਹਾ, ਜੋ ਰੋਟੀ ਪਾਣੀ ਜੋ ਵੀ ਬਣਾਉਂਦੇ ਆ। ਤੇ ਆਇਓ ਹੁਣ ਆਪਾਂ ਭੂਆ ਹੋਰਾਂ ਕੋਲ ਚੱਲਦੇ ਆ। ਭੂਆ, ਤੇਲ ਨਹੀਂ ਲਵਾਉਣਾ ਸੀ ਤੂੰ ਮੈਥੋਂ? ਤੇਲ ਨਹੀਂ ਲਵਾਉਣਾ, ਤੇਲ ਨਹੀਂ ਲਵਾਉਣਾ।
ਗਾਇਸ, ਇੱਧਰ ਦੇਖੋ, ਇੱਧਰਲੀ ਸਾਈਡ ਰੋਟੀ ਪਾਣੀ ਬਣ ਰਿਹਾ ਆ। ਆ ਮੰਮਾ ਹੋਰੀ ਸਾਰੇ ਬਣਾਈ ਜਾਂਦੇ ਆ ਰੋਟੀ ਪਾਣੀ। ਆ ਦੇਖੋ ਛੋਟੇ ਮੰਮਾ।
ਹਾਂਜੀ ਗਾਇਸ, ਸਾਡੇ ਨਾ ਇੱਕ ਰਿਵਾਜ ਆ, ਤੁਹਾਡੇ ਵੀ ਸਾਰਿਆਂ ਦੇ ਹੋਊਗਾ, ਤੇ ਰੋਟੀ ਪਹਿਲਾਂ ਕੱਢਦੇ ਹੁੰਦੇ ਆ ਬਣਾ ਕੇ। ਸੋ ਭੂਆ ਰੋਟੀ ਕੱਢ ਰਹੀ ਆ, ਆਪਾਂ ਨਾਲ ਨਾਲ ਜਾ ਰਹੇ ਆ।
ਆ ਕੁਰਸੀਆਂ ਕਿੱਥੋਂ ਇਕੱਠੀਆਂ ਹੋਈਆਂ? ਕਿੱਥੇ ਬਹਿ ਕੇ ਖਾਊਂਗਾ ਤੂੰ ਕਿਆ?
ਇਹ ਰੋਟੀ ਕੱਢੀ ਆ ਇਹਨਾਂ ਦੇ ਵੱਡ ਵਡੇਰਿਆਂ ਦੀ ਤੇ ਫੁੱਫੜ ਜੀ ਖਾਣਗੇ। ਇੱਧਰ ਦੇਖੋ ਪ੍ਰਸ਼ਾਦ ਬਣੀ ਜਾਂਦਾ ਆ, ਸਾਰੇ ਵੈਜੀਟੇਬਲਸ ਵਗੈਰਾ ਪਏ ਹੋਏ ਆ। ਇੱਥੇ ਭੂਆ ਕੱਟੂ। ਦੇਖੋ ਗਾਇਸ, ਕੰਮ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਤੇ ਆ ਇੱਧਰ ਫੁੱਫੜ ਖੜੇ ਆ ਤੇ ਰੋਟੀ ਖਾਣਗੇ ਜਿਹੜੀ ਭੂਆ ਨੇ ਕੱਢੀ ਆ, ਤਿਆਰ ਹੋ ਜਾਂਦੇ ਆ ਓਨਾ ਟਾਈਮ, ਨਹਾ ਧੋ ਕੇ ਬਾਹਰ ਆਏ। ਗਾਇਸ, ਬੱਗੇ ਲੀੜੇ ਪ੍ਰੈਸ ਕਰੀ ਜਾਂਦੀ ਆ। ਹਜੇ ਇਹਨਾਂ ਨੇ ਨਹਾਉਣਾ ਧੋਣਾ, ਇਹ ਵਿਚਾਰੀਆਂ ਹਜੇ ਕੰਮ 'ਚ ਹੀ ਲੱਗੀਆਂ ਪਈਆਂ।
ਹੋਰ ਸਾਡੇ ਤਾਂ ਕੰਮ ਹੀ ਬਹੁਤ।
ਤੇ ਉਹ ਦੋ ਛੋਟੇ ਬੱਚੇ ਮੇਰੇ ਵਾਂਗੂ ਰੋਟੀਆਂ ਦੀ ਵੇਟ ਕਰਦੇ ਹੋਏ। ਕਿਸੇ ਇੱਧਰ ਸ਼ਗਨੇ ਚਾਹ ਰੱਖ ਕੇ ਭੁੱਲ ਗਈ ਸੀ, ਹੁਣ ਇਹ ਚਾਹ ਦਾ ਕੀ ਹਾਲ ਹੋ ਗਿਆ? ਬਚ ਗਈ ਕਿ ਨਹੀਂ?
ਬਚ ਗਈ।
ਬਚ ਗਈ ਬੱਗੇ, ਨਹੀਂ ਹੋਈ। ਹਾਂਜੀ ਗਾਇਸ, ਸਾਰੇ ਆਪਦਾ ਆਪਦਾ ਕੰਮ ਕਰ ਰਹੇ ਆ, ਬਟ ਯਾਰ ਮੈਂ ਇਕੱਲੀ ਫ੍ਰੀ ਆ because ਮੇਰੇ ਸੂਟ ਥੋੜਾ ਹੈਵੀ ਪਾਇਆ, ਮੈਂ ਚੁੱਲ੍ਹੇ ਕੋਲੇ ਨਹੀਂ ਬਹਿ ਸਕਦੀ ਤੇ ਮੈਂ ਹੁਣ ਇੱਥੇ ਇਕੱਲੀ ਆ। ਬਾਕੀ ਜਤਿੰਦਰ ਵੀ ਆਪਦਾ ਉੱਥੇ ਕੰਮ ਕਰਵਾਈ ਜਾਂਦੇ ਆ ਲੈਂਟਰ ਵਾਲਿਆਂ ਨਾਲ, ਬੱਗੇ ਹੋਰੇ ਮਤਲਬ ਭੂਆ ਜੀ ਹੋਰੇ ਸਾਰੇ ਆਪਦਾ ਕੰਮ ਲੱਗੇ ਆ। ਐਕਚੁਅਲ 'ਚ ਨਾ ਹਜੇ ਮੰਮਾ ਹੋਰੇ, ਮਤਲਬ ਮੰਮਾ ਵਰਗੇ ਹਜੇ ਕੋਈ ਵੀ ਨਹੀਂ ਆਏ, ਤਾਂ ਕਰਕੇ ਮੈਨੂੰ ਐਵੇਂ ਆ ਕਿ ਚੱਲ ਹਨਾ ਕੰਪਨੀ ਜਿਹੀ ਹੋ ਜੂਗੀ। ਇੱਥੇ ਮੈਂ ਕਿਸੇ ਨੂੰ ਜਾਣਦਾ ਤਾਂ ਨਹੀਂ ਭੂਆ ਤੋਂ ਬਿਨਾਂ, ਤੇ ਉਹ ਕੰਮ ਕਰ ਲੱਗੇ ਹੋਏ ਆਪਦਾ। ਹਾਂਜੀ ਗਾਇਸ, ਬਸ ਥੋੜੀਆਂ ਜਿਹੀਆਂ ਪਾਈਪਸ ਪਾਉਣ ਵਾਲੀਆਂ ਰਹਿ ਗਈਆਂ। ਮੈਂ ਇਹਨਾਂ ਨੂੰ ਬੁਲਾਉਣ ਆਈ ਸੀ ਕਿ ਆ ਜਾਓ ਰੋਟੀ ਖਾ ਲਓ, ਬਸ ਥੋੜਾ ਜਿਹਾ ਕੰਮ ਰਹਿ ਗਿਆ। ਕਿੰਨਾ ਕੁ ਟਾਈਮ ਲੱਗੂਗਾ ਆਪਾਂ ਨੂੰ ਹੁਣ? ਜਤਿੰਦਰ ਤਾਂ ਕਹਿ ਰਹੇ ਸੀ 10 ਮਿੰਟ ਲੱਗਣਗੇ। ਕਿੰਨਾ ਟਾਈਮ ਲੱਗੂਗਾ? ਤੇ ਹੋਰ ਉਦੂਗਾ ਆਇਓ ਰੋਟੀ ਖਾ ਲਓ, ਭੂਆ ਨੇ ਕਿਹਾ ਸੀਗਾ ਤਾਂ ਸੱਦਣ ਆਇਆ ਸੀ ਮੈਂ ਤੁਹਾਨੂੰ। ਸੱਚੀ ਮੇਰੇ ਤੇ ਟਰਸਟ ਹੈ ਨਹੀਂ ਤੁਹਾਨੂੰ? ਹਾਂਜੀ ਗਾਇਸ, ਬਸ ਆਪਣਾ ਥੋੜਾ ਜਿਹਾ ਕੰਮ ਰਹਿ ਗਿਆ। ਇੱਧਰ ਤੁਸੀਂ ਦੇਖ ਸਕਦੇ ਹੋ ਬੰਦੇ ਸਾਰੇ ਲੱਗੇ ਹੋਏ ਆ। ਇੱਧਰ ਜਤਿੰਦਰ ਖੜੇ ਹੋਏ ਆ ਫੋਨ ਲਾ ਕੇ। ਆਲਮੋਸਟ ਕੰਪਲੀਟ ਹੋ ਗਿਆ। ਹਾਂਜੀ ਗਾਇਸ, ਫਾਈਨਲੀ ਆਪਣਾ ਲੈਂਟਰ ਪੈ ਚੁੱਕਾ ਤੇ ਬਸ ਥੋੜਾ ਮੋਟਾ ਕੰਮ ਰਹਿ ਗਿਆ। ਅੱਧੇ ਲੋਕ ਜਾਈ ਜਾਂਦੇ ਆ, ਅੱਧੇ ਮਤਲਬ ਰਿਸ਼ਤੇਦਾਰ ਜਾਈ ਜਾਂਦੇ ਆ। ਆ ਇੱਧਰ ਸਾਰਾ ਪਰਿਵਾਰ ਬੈਠਾ ਹੋਇਆ ਤੇ ਬਸ ਆਪਾਂ ਵੀ ਜਾਣ ਹੀ ਲੱਗੇ ਆ। ਭੂਆ ਹੋਰੀ ਕਹਿ ਰਹੇ ਆ ਰਹੋ ਰਹੋ, ਹੁਣ ਦੇਖਦੇ ਆ ਕੀ ਹੋਊਗਾ, let's see. ਹਾਂ ਬਾਈ, ਤੁਸੀਂ ਜਾਣਾ?
ਨਹੀਂ ਤੋ।
ਹਾਂ ਬਾਈ, ਤੁਸੀਂ ਜਾਣਾ ਕਿ ਨਹੀਂ?
ਵੀਡੀਓ ਬਣਾਉਂਦੀ ਤੁਹਾਡੀ ਵੇਖ ਕੇ।
ਬਾਈ, ਤੁਸੀਂ ਜਾਣਾ ਕਿ ਨਹੀਂ?
ਨਹੀਂ ਜਾਣਾ।
ਬਾਈ, ਤੁਸੀਂ ਜਾਣਾ ਕਿ ਨਹੀਂ?
ਹਾਂ।